ਹਾਂ।
ਦੇਖੋ ਵੀਰ ਜੀ, ਐਂ ਕੱਟੀ ਦੇ ਆ ਨਾ, ਉਦੋਂ ਚਾਹ ਪੀਣ ਲੱਗ ਗਏ ਸੀ, ਫਿਰ ਕੱਟਣਾ ਪਿਆ ਲਾਈਵ। ਥੋੜ੍ਹੀ ਤੇ ਰੇਂਜ ਦੀ ਪ੍ਰੋਬਲਮ ਹੈ, ਸਾਫ਼ ਨਹੀਂ ਆ ਰਹੀ ਫੋਟੋ।
ਆ ਕੰਨੀ ਜੀ ਰਹਿ
ਐਂ ਵਧੀਆ ਬਣਾ ਦਿੰਦਾ ਬਾਈ।
ਬਸ ਬਸ ਬਸ, ਛੱਡ ਦੇ, ਡਿੱਗਦੀ ਹੈਗਾ ਆ ਮਰਦੀ।
ਛੋਟਾ ਭਰਾ ਫੜੀ ਖੜਾ ਅੱਗੋਂ ਗੁਰਮਨ ਪਾਪਾ।
ਸਾਫ ਕਰ ਲਈ ਫਿਰ।
ਪਸ਼ੂ ਤੰਗ ਬਹੁਤ ਸੀ, ਤੁਰੀਦਾ ਨਹੀਂ ਸੀ ਵਿਚਾਰਿਆਂ ਨੂੰ, ਮੀਂਹ ਪਏ ਤੇ ਔਖੇ ਬਹੁਤ ਸੀਗੇ ਹਨਾ। ਹੁਣ ਦੂਜੀ ਤੇ ਕੱਟਾਂਗੇ।
ਲਿਆ ਲਿਆ, ਚੌਥੀ ਲਿਆ ਪਹਿਲਾਂ।
ਖੜ ਜਾ ਹੈ।
ਹੈ, ਇੱਧਰ ਪੀੜ ਹੁੰਦੀ ਹੈ ਪੈਰ।
ਦੱਸਿਓ ਕਿਹੜੇ ਕਿਹੜੇ ਬੰਦੇ ਨਹੁੰ ਕਟਾਉਂਦੇ ਆ ਪਸ਼ੂਆਂ ਦੇ, ਕਟਾਉਣੇ ਚਾਹੀਦੇ ਆ ਕਿ ਨਹੀਂ, ਐਂ ਵੀ ਦੱਸਿਓ ਜੀ ਜ਼ਰੂਰ। ਕਈ ਕਹਿ ਦਿੰਦੇ ਆ ਨਹੀਂ ਕਟਾਉਣੇ, ਕਈ ਕਹਿੰਦੇ ਕਟਾਓ, ਕਈ ਕਹਿੰਦੇ ਵਧਣ ਲੱਗ ਜਾਂਦੇ ਆ, ਦਰਦ ਜ਼ਿਆਦਾ ਹੁੰਦਾ ਬਾਅਦ 'ਚ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਵੇਂ ਸਹੀ ਹੈ ਕਟਾਉਣਾ ਕਿ ਨਹੀਂ ਸਹੀ, ਕਮੈਂਟ ਜ਼ਰੂਰ ਕਰਿਆ ਕਰੋ।
ਲਾਉਣਾ ਤਾਂ ਪੈਣਾ, ਚੜਦੀ ਏ।
ਤੇ ਡੇਗ ਆਪਾਂ ਸਕਦੇ ਨਹੀਂ ਕਿਉਂਕਿ ਸੂਣਾ ਗਾਵਾਂ ਹੁਣ ਤੰਗ ਆਪਾਂ ਕਰ ਨਹੀਂ ਸਕਦੇ, ਤਾਂ ਹੀ ਖੜੀਆਂ ਦੇ ਹੀ ਕੱਟਦੇ ਹਾਂ। ਹੁਣ ਪਿਛਲੇ
ਚਾ ਤਨ ਵੀ ਹੂੰ।
ਤੁਹਾਨੂੰ ਬੱਚੇ ਵੀ ਵਿਖਾਉਣਾ ਵਿੱਚੇ ਮੈਂ ਆਪਦੇ। ਵੇਖੋ ਨੰਨੇ ਮੰਨੇ ਰੋਡੇ ਮੋਢੇ ਕੋਨੇ ਮੋਨੇ ਰਾਜ ਬਰਾੜ ਖੇਡੀ ਜਾਂਦਾ ਲੱਗਦਾ। ਕੀ ਕਰਦੇ ਹੋ ਓਏ, ਕੀ ਕਰਦੇ ਹੋ? ਹੈਂ, ਖੇਡਦੇ ਹੋ? ਆਪਾਂ ਕੀ ਹੁਣ ਨਹੁੰ ਕਟਾਈ ਜਾਂਦੇ ਤੇ ਕੀ ਕਹੀਏ, ਵੀਡੀਓ ਸ਼ੇਅਰ ਕਰਿਓ ਹੈਂ,
ਲਾਈਕ। ਹਾਈ ਗਾਇਸ।
ਕੀ ਕਹੀਏ। ਵੇਖੋ ਰੇਤੇ ਨਾਲ ਪੂਰੇ ਮਗਨ ਹੋਏ ਪਏ ਆ, ਸਵਾਹ ਲਈ ਖੜੇ ਆ। ਇਹ ਕੀ ਤਿਆਰ ਕਰੀ ਜਾਂਦੀ ਆ? ਹੂੰ, ਪਾਣੀ ਵੇਖੋ ਐਂ ਕਰਦਾ। ਹੂੰ,
कैसे है?
ਤੇ ਦਿਖਾਤੇ। ਇਹ ਕਹਿੰਦੇ ਵੀਡੀਓ ਸ਼ੇਅਰ ਕਰਿਓ, ਸਪੋਰਟ ਕਰੋ ਸਾਨੂੰ।
ਠੀਕ ਹੈ ਵੀਰ ਜੀ, ਸਾਰਿਆਂ ਦਾ ਧੰਨਵਾਦ।